ਮਤਲਬ ਕਿ ਜਦੋਂ ਮੇਰਾ ਘਰ ਵਾਲਾ ਦਿੱਲੀ ਜਾਂਦਾ ਸੀ ਸਮਾਨ ਦੇ ਤੌਰ ਤੇ, ਮਤਲਬ ਕੁਝ ਲੈਣ ਵਾਸਤੇ, ਉਦੋਂ ਉਸ ਤੋਂ ਬਾਅਦ ਮੇਰੇ ਨਾਲ ਗਲਤ ਮਤਲਬ ਕਿ ਕਰਦਾ ਸੀਗਾ ਕਿ ਮੇਰੇ ਰੂਮ 'ਚ ਆ ਕੇ ਮੈਨੂੰ ਟੱਚ ਕਰਨਾ ਜਾਂ ਮਤਲਬ ਕਿ ਕਿਚਨ 'ਚ ਜਾਵਾਂ ਤਾਂ ਮੈਨੂੰ ਟੱਚ ਕਰਨਾ ਗੰਦਾ। ਕਈ ਵਾਰੀ ਮੈਂ ਕੱਪੜੇ ਚੇਂਜ ਕਰਾਂ ਤਾਂ ਮੇਰੇ ਰੂਮ 'ਚ ਆ ਕੇ ਦੇਖਣਾ ਇੱਕਦਮ। ਮੈਂ ਆਪਣੇ ਘਰਦੇ ਨੂੰ ਵੀ ਦੱਸਣ ਦੀ ਕੋਸ਼ਿਸ਼ ਕੀਤੀ, ਉੱਥੇ ਮੇਰਾ ਕੋਈ ਸਟੈਂਡ ਨਹੀਂ ਲੈ ਰਿਹਾ।
ਇਹ ਤਾਂ ਪਤਾ ਹੀ ਨਹੀਂ ਸੀ ਸਾਨੂੰ ਇਹ ਦਿਨ ਵੀ ਦੇਖਣੇ ਪੈਣਗੇ।
ਮਤਲਬ ਕਿ ਉਹ ਜ਼ਿਆਦਾ ਟੌਰਚਰ ਕਰਦੇ ਸੀਗੇ ਕਿ ਗਰੀਬ ਘਰ ਦੀਆਂ, ਮਤਲਬ ਕਿ ਟੈਗ ਲਗਾਤਾ ਸੀ ਉਹਨਾਂ ਨੇ ਕਿ ਗਰੀਬ ਘਰ ਦੀ ਲੈ ਕੇ ਆਏ ਆ, ਜੋ ਮਤਲਬ ਕਿ ਕੁਝ ਵੀ ਕਰ ਸਕਦੇ ਅਗਲੇ।
5 ਲੱਖ ਰੁਪਏ ਮੇਰੇ ਹਸਬੰਡ ਨੇ ਉਹਨਾਂ ਨੂੰ ਦੇ ਦਿੱਤਾ। ਉਹ ਕਹਿੰਦੇ ਸਾਨੂੰ ਪੈਸੇ ਦੇ ਦਿਓ, ਅਸੀਂ ਆਪਣੀ ਮਰਜ਼ੀ ਦਾ ਜੋ ਵੀ ਰਿਸਪੋਂਡ ਕਰਨਾ ਹੈ, ਅਸੀਂ ਕਰ ਲਵਾਂਗੇ।
ਤੇ ਮੈਂ ਖੁਦ ਕਹਿੰਦੀ ਹਾਂ ਕਿ ਦਿਓਰ ਭਰਜਾਈ, ਭਰਜਾਈਆਂ ਮਾਵਾਂ ਬਰਾਬਰ ਹੁੰਦੀਆਂ ਹਨਾ, ਤੇ ਆਪਾਂ ਮਾਵਾਂ ਦੇ ਉੱਤੇ ਹੀ ਇਦਾਂ ਦੀ ਨਿਗਾਹ ਰੱਖਾਂਗੇ। ਉਤੋਂ ਇਹਨਾਂ ਦੀ ਸੱਸ ਦਾ ਕਹਿਣਾ ਹੈ ਕਿ ਮਜ਼ਾਕ, ਇਦਾਂ ਦੇ ਮਜ਼ਾਕ ਹੁੰਦੇ ਨੇ।
ਇਹ ਮਤਲਬ ਕਿ ਮੈਂ ਫੇਰਾ ਬਣ ਗਈ, ਮੇਰੇ ਮਾਪਿਓ ਨੇ ਆਪਣਾ ਵਾਲੀਆਂ ਵੇਚ ਕੇ ਮੇਰੇ ਕੰਨ ਭਰੇ।
ਜੀ।
ਤੇ ਪਿਆਰ ਪਿਆਰ ਨਾਲ ਹਫਤੇ ਬਾਅਦ ਲਹਾ ਲਈਆਂ ਕਿ ਬਾਹਰ ਮੋਲ ਨਹੀਂ ਆ, ਉਹ ਵੀ ਲਾ ਕੇ ਰੱਖ ਲਈਆਂ ਆਪਣੀਆਂ।
ਸਹੁਰਾ ਸ਼ਰਾਬ ਘਰ ਬਹਿ ਕੇ ਪੀਂਦਾ, ਦੇਵਰ ਪੀਂਦਾ, ਨਨਾਣ ਜਿਹੜੀ ਬਾਹਰੋਂ ਆਈ ਖੁਦ ਸ਼ਰਾਬ ਪੀਂਦੀ ਹੈ, ਪੂਰਾ ਪਰਿਵਾਰ ਹੀ ਸ਼ਰਾਬ ਪੀਂਦਾ ਵਾ। ਤੇ ਇਸ ਲੜਕੀ ਨੂੰ ਕਿਹਾ ਜਾਂਦਾ ਹੈ ਕਿ ਤੂੰ ਸਾਡੇ ਨਾਲ ਬਹਿ ਕੇ ਸ਼ਰਾਬ ਪੀ।
ਬੱਚਾ ਨਹੀਂ ਮੰਨਦਾ ਸ਼ਰਾਬ ਦਾ ਤਾਂ ਤੁਸੀਂ ਕੀ ਏਦਾਂ ਬੱਚਾ ਛੱਡ ਦੋਗੇ?
ਕੀ ਮੈਡਮ ਜ਼ਬਰਦਸਤੀ ਕਰ ਰਹੇ ਸੀ?
ਬਿਲਕੁਲ, ਬੱਚੇ ਨਾਲ ਜ਼ਬਰਦਸਤੀ ਕਰ ਰਿਹਾ, ਉਹਦਾ ਦਿਓਰ ਜ਼ਬਰਦਸਤੀ ਕਰ ਰਿਹਾ, ਉਹਦੀ ਨਨਾਣ ਜ਼ਬਰਦਸਤੀ ਕਰ ਰਹੀ। ਉਹਨਾਂ ਨੇ ਤਾਂ ਬਹੁਤ ਬਹੁਤ ਬੁਰੇ ਦੇ ਨਾਲ ਜੋ ਜੋ ਕੀਤਾ ਤੁਹਾਨੂੰ ਆਪਾਂ ਬਿਆਨ ਵੀ ਨਹੀਂ ਕਰ ਸਕਦੇ।
ਬਹੁਤ ਬਹੁਤ ਸਵਾਗਤ ਦੋਸਤੋ, ਇੱਕ ਐਸਾ ਰਿਸ਼ਤਾ ਦੇਰ ਤੇ ਭਰਜਾਈ ਦਾ, ਉਸ ਦੇ ਵਿੱਚ ਇੱਕ ਲੜਕੀ ਦੇ ਜਿਹੜਾ 6 ਮਹੀਨੇ ਜਿਹੜੇ ਹੋਏ ਸੀ ਵਿਆਹ ਨੂੰ, ਇੱਕ ਵਿਵਾਦ ਸ਼ੁਰੂ ਹੋ ਗਿਆ। ਲੜਕੀ ਵੱਲੋਂ ਇਹ ਇਲਜ਼ਾਮ ਲਗਾਇਆ ਜਾ ਰਿਹਾ ਕਿ ਉਸ ਨੂੰ ਸ਼ਰਾਬ ਪੀਣ ਲਈ ਕਿਹਾ ਜਾ ਰਿਹਾ, ਉਸ ਨਾਲ ਜਿਹੜਾ ਦੇਰ ਵੱਲੋਂ ਗਲਤ ਹਰਕਤਾਂ ਜਿਹੜੀਆਂ ਕੀਤੀਆਂ ਗਈਆਂ, ਉਸੇ ਨੂੰ ਲੈ ਕੇ ਜਿਹੜੀ ਲੜਕੀ ਸਾਡੇ ਨਾਲ ਮੌਜੂਦ ਆ, ਅੱਜ ਸੀਪੀ ਦਫ਼ਤਰ ਜਿਹੜੇ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੁਸੀਂ ਦੇਖ ਸਕਦੇ ਹੋ ਹਜੇ ਮੈਂ 6 ਮਹੀਨੇ ਜਿਹੜੇ ਹੋਏ ਆ, ਚੂੜਾ ਵੀ ਨਹੀਂ ਲੱਥਾ ਕੁੜੀ ਦਾ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਮਾਮਲਾ ਹੈ ਕੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਮੈਮ, ਕੀ ਮਾਮਲਾ ਹੋ ਗਿਆ ਕਿ ਤੁਹਾਨੂੰ 6 ਮਹੀਨੇ ਹੋਏ ਵਿਆਹ ਨੂੰ ਹਜੇ ਤੁਹਾਨੂੰ ਥਾਣੇ ਕਚਹਿਰੀਆਂ ਦੇ ਚੱਕਰ ਕੱਟਣੇ ਪੈ ਰਹੇ ਆ?
ਸਰ, ਮਤਲਬ ਕਿ ਉਹ ਜ਼ਿਆਦਾ ਟੌਰਚਰ ਕਰਦੇ ਸੀਗੇ ਕਿ ਗਰੀਬ ਘਰ ਦੀਆਂ, ਮਤਲਬ ਕਿ ਟੈਗ ਲਗਾਤਾ ਸੀ ਉਹਨਾਂ ਨੇ ਕਿ ਗਰੀਬ ਘਰ ਦੀ ਲੈ ਕੇ ਆਏ ਆ, ਜੋ ਮਤਲਬ ਕਿ ਕੁਝ ਵੀ ਕਰ ਸਕਦੇ ਅਗਲੇ। ਕੁਝ ਵੀ ਮਜਬੂਰ ਕਰਦੇ ਸੀ, ਕਦੀ ਸ਼ਰਾਬਾਂ ਪੀਣ ਤੋਂ ਮਜਬੂਰ ਕਰਦੇ ਸੀ, ਕਦੀ ਕੁਝ ਕੰਮ ਤੋਂ, ਮਤਲਬ ਕਿ ਮੇਰੇ ਤੇ ਇੰਨਾ ਬਰਡਨ ਪਾਤਾ ਸੀ ਕਿ ਮੈਂ ਹੀ ਕਰਨਾ ਸਾਰਾ ਕੁਝ, ਕਿ ਆਪਣੇ ਮਾਪਿਓ ਤੋਂ ਲੈ ਕੇ ਪਾਇਆ ਕਿ ਤੇਰੇ ਮਾਪਿਓ ਨੇ ਦਿੱਤਾ ਕੀ ਆ। ਇਹ ਮਤਲਬ ਕਿ ਮੈਂ ਫੇਰਾ ਬਣ ਗਈ, ਮੇਰੇ ਮਾਪਿਓ ਨੇ ਆਪਣਾ ਵਾਲੀਆਂ ਵੇਚ ਕੇ ਮੇਰੇ ਕੰਨ ਭਰੇ।
ਜੀ।
ਤੇ ਪਿਆਰ ਪਿਆਰ ਨਾਲ ਹਫਤੇ ਬਾਅਦ ਲਹਾ ਲਈਆਂ ਕਿ ਬਾਹਰ ਮੋਲ ਨਹੀਂ ਆ, ਉਹ ਵੀ ਲਾ ਕੇ ਰੱਖ ਲਈਆਂ ਆਪਣੀਆਂ।
ਤੇ ਮੈਮ, ਕੋਰਟ ਦੇ ਵਿੱਚ ਵੀ ਇਹ ਆ ਕਿ ਤੁਸੀਂ ਕਿਸੇ ਕੋਲ ਦਾਜ ਨਹੀਂ ਮੰਗ ਸਕਦੇ, ਤੇ ਫਿਰ ਵੀ ਤੁਹਾਡੇ ਕੋਲ ਦਾਜ ਮੰਗਿਆ ਜਾ ਰਿਹਾ ਸੀ?
ਪਹਿਲੇ ਕਹਿੰਦੇ ਕਿ ਸਾਨੂੰ ਧੀ ਧੀ ਚਾਹੀਦੀ ਹੈ, ਧੀ ਬਣਾ ਕੇ ਲੈ ਕੇ ਗਏ। ਉਸ ਤੋਂ ਬਾਅਦ ਤੁਸੀਂ ਮੰਗ ਕਰਨਾ ਸ਼ੁਰੂ ਕਰਤਾ ਉਹਨਾਂ ਨੇ ਹਫਤੇ ਬਾਅਦ ਹੀ।
ਤੇ ਕਿਹਨਾਂ ਵੱਲੋਂ ਤੁਹਾਨੂੰ ਤੰਗ ਪਰੇਸ਼ਾਨ ਕੀਤੇ ਗਏ ਤੇ ਕਿਹਨਾਂ ਵੱਲੋਂ ਤੁਹਾਨੂੰ ਸ਼ਰਾਬ ਪੀਣ ਨੂੰ ਕਿਹਾ ਜਾ ਰਿਹਾ ਸੀ?
ਮਤਲਬ ਕਿ ਨਨਾਣ ਹੈ ਕਿ ਨਿਸ਼ਾ ਸੂਰੀ, ਉਹਦੇ ਵਿਨੋਦ ਸੂਰੀ, ਮਤਲਬ ਕਿ ਉਹਦੇ ਫਾਦਰ ਸਾਹਿਬ ਜਿਹੜੇ ਮੇਰੇ, ਸਾਰੇ ਜਣੇ ਮਿਲ ਕੇ ਬੈਠੇ ਹੋਏ ਸੀਗੇ, ਉਹਨਾਂ ਨੇ ਹੀ ਮਜਬੂਰ ਕੀਤਾ ਮੈਨੂੰ।
ਜੀ, ਕਿਹੜੀ ਜਗ੍ਹਾ ਤੋਂ ਮੈਡਮ?
ਰਾਜਨਗਰ।
ਤੇ ਤੁਸੀਂ ਕਹਿ ਰਹੇ ਸੀ ਦੇਰ ਵੱਲੋਂ ਵੀ ਤੁਹਾਨੂੰ ਕੁਝ ਗਲਤ ਹਰਕਤ ਜਿਹੜੀ ਕੀਤੀ ਗਈ ਉਹਨਾਂ ਵੱਲੋਂ, ਕੀ ਹੈ, ਕੀ ਸੀ ਮਾਜਰਾ ਹੋਇਆ ਕਿ ਕਦੋਂ ਦੀ ਗੱਲ ਹੈ ਸਾਰੀ?
ਹਾਂਜੀ। ਜੀ। ਮਤਲਬ ਕਿ ਜਦੋਂ ਮੇਰੇ ਘਰ ਵਾਲਾ ਦਿੱਲੀ ਜਾਂਦਾ ਸੀ ਸਮਾਨ ਦੇ ਤੌਰ ਤੇ, ਮਤਲਬ ਕੁਝ ਲੈਣ ਵਾਸਤੇ, ਉਦੋਂ ਉਸ ਤੋਂ ਬਾਅਦ ਮੇਰੇ ਨਾਲ ਗਲਤ ਮਤਲਬ ਕਿ ਕਰਦਾ ਸੀਗਾ ਕਿ ਮੇਰੇ ਰੂਮ 'ਚ ਆ ਕੇ ਮੈਨੂੰ ਟੱਚ ਕਰਨਾ ਜਾਂ ਮਤਲਬ ਕਿ ਕਿਚਨ 'ਚ ਜਾਵਾਂ ਤਾਂ ਮੈਨੂੰ ਟੱਚ ਕਰਨਾ ਗੰਦਾ।
ਜੀ। ਜੀ।
ਕਈ ਵਾਰੀ ਮੈਂ ਕੱਪੜੇ ਚੇਂਜ ਕਰਾਂ ਤਾਂ ਮੇਰੇ ਰੂਮ 'ਚ ਆ ਕੇ ਦੇਖਣਾ ਇੱਕਦਮ। ਮੈਂ ਆਪਣੇ ਘਰਦਿਆਂ ਨੂੰ ਵੀ ਦੱਸਣ ਦੀ ਕੋਸ਼ਿਸ਼ ਕੀਤੀ, ਉੱਥੇ ਮੇਰਾ ਕੋਈ ਸਟੈਂਡ ਨਹੀਂ ਲੈ ਰਿਹਾ।
ਜੀ। ਤੇ ਹੁਣ ਮੈਮ ਤੁਸੀਂ ਸੀਪੀ ਮੈਮ ਕੋ ਆਏ ਹੋ, ਕੀ ਉਹਨਾਂ ਨੇ ਤੁਹਾਨੂੰ ਕੀ ਕੀਤਾ ਕਿ ਤੁਹਾਨੂੰ ਇਨਸਾਫ ਮਿਲੇਗਾ, ਉਹਨਾਂ ਨੇ ਦੱਸਿਆ ਤੁਹਾਨੂੰ ਕੁਝ?
ਬਲੀਵ ਤੇ ਹੈਗਾ ਇਨਸਾਫ ਦਿਵਾਉਂਗੇ, ਇੱਥੇ ਤੱਕ ਆਏ ਆ ਤਾਂ ਬਾਕੀ ਤੁਹਾਡੇ ਨਾਲ ਭਰੋਸੇ ਹੀ ਆ, ਤੁਸੀਂ ਦਿਵਾਉਂਗੇ ਇਨਸਾਫ।
ਤੇ ਹੁਣ ਮੈਮ ਖੜੇ ਇਹਨਾਂ ਦੇ ਮਦਰ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਮਾਮਲਾ ਕੀ ਹੈ ਸਾਰਾ, ਕਦੋਂ ਸਟਾਰਟ ਹੋਇਆ, ਕਦੋਂ ਜਿਹੜੀ ਮੈਰਿਜ ਹੋਈ। ਮੈਡਮ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਮਾਮਲਾ ਵਾ, ਤੁਹਾਨੂੰ ਹੁਣ ਥਾਣੇ ਕਚਹਿਰੀਆਂ ਦੇ ਵਿੱਚ ਘੁੰਮਣਾ ਪੈ ਰਿਹਾ ਵਾ, 6 ਮਹੀਨੇ ਹੋਏ ਵਿਆਹ ਨੂੰ, ਹਜੇ ਚੂੜਾ ਵੀ ਨਹੀਂ ਲੱਥਾ ਉਹਨਾਂ ਦਾ।
ਦੇਖੋ, ਹਜੇ ਤਾਂ ਸਾਨੂੰ ਚਾਅ ਹੀ ਨਹੀਂ ਹੈ, ਤਾਂ ਸਾਡਾ ਦੇਖਿਆ ਹੀ ਨਹੀਂ ਹਜੇ ਤਾਂ ਅਸੀਂ ਕੁਛ ਅੱਛੀ ਤਰ੍ਹਾਂ ਖੁਸ਼ ਹੋ ਕੇ ਵੀ। ਅਜੇ ਤਾਂ ਸਾਡੇ ਰਿਸ਼ਤੇਦਾਰ ਵਧਾਈਆਂ ਦੇ ਰਹੇ ਨੇ, ਸਾਨੂੰ ਕੀ ਪਤਾ ਸੀ ਇੱਥੇ ਆਉਣਾ ਪਊਗਾ। ਇਹ ਤਾਂ ਪਤਾ ਹੀ ਨਹੀਂ ਸੀ ਸਾਨੂੰ ਇਹ ਦਿਨ ਵੀ ਦੇਖਣੇ ਪੈਣਗੇ। ਮੇਰੇ ਬੱਚੇ ਨੂੰ ਬਹੁਤ ਦੁਖੀ ਕੀਤਾ।
ਮੈਮ ਇੱਕ ਰਿਸ਼ਤਾ ਹੁੰਦਾ ਵਾ ਦੇਰ ਭਰਜਾਈ ਦਾ, ਇੱਕ ਮਾਵਾਂ ਵਾਲਾ ਰਿਸ਼ਤਾ ਹੁੰਦਾ, ਉਸ ਦੇ ਉੱਤੇ ਜਿਹੜੇ ਐਲੀਗੇਸ਼ਨ ਲੱਗ ਰਹੇ ਆ, ਕੀ ਕੀ ਕਹਿਣਾ ਚਾਹੁੰਦੇ ਹੋ?
ਇਹ ਤਾਂ ਗਲਤ ਹੈ ਨਾ, ਗਲਤ ਹੈ, ਬਹੁਤ ਗਲਤ ਹੈ, ਤੁਹਾਡੇ ਸਾਹਮਣੇ ਹੀ ਹੈ। ਮੈਨੂੰ ਜੇਕਰ ਦੱਸ ਦਿੰਦੀ ਪਹਿਲਾਂ ਹੀ ਤਾਂ ਮੈਂ ਇੰਨੇ ਦਿਨ ਵੀ ਨਹੀਂ ਬੀਤਣ ਦੇਣੇ ਸੀਗੇ।
ਹਾਂਜੀ।
ਮੈਨੂੰ ਇਹਨੇ ਦੱਸਿਆ ਹੀ ਨਹੀਂ ਕੁਛ ਹਰੀ ਨੇ ਕੁਛ ਵੀ। ਇਹ ਤਾਂ ਮੇਰੇ ਕੋਲ ਘਰ ਆਈ ਤੇ ਮੈਨੂੰ ਸਭ ਕੁਝ ਪਤਾ ਲੱਗਿਆ। ਮੈਂ ਉਹੀ ਕਹਿ ਰਹੀ ਸੀ, ਸਾਨੂੰ ਤਾਂ ਕਦੇ ਬੁਲਾਉਂਦੇ ਹੀ ਨਹੀਂ ਸੀਗੇ ਅੱਛੇ ਤਰੀਕੇ, ਬਸ ਇਹੀ ਗੱਲ ਕਹਿਣੀ ਇਹਨੂੰ, ਤੂੰ ਬਸ ਟੋਰਚਰ ਕਰਦੇ ਰਹਿਣਾ। ਕਈ ਵਾਰੀ ਸਾਨੂੰ ਵੀ ਉਹਨਾਂ ਨੇ ਦੇਖਣ ਤੇ ਲੱਗਦਾ ਸੀ ਕਿ ਉਹ ਸਾਡੇ ਨਾਲ ਸਹੀ ਬਿਹੇਵ ਨਹੀਂ ਕਰ ਰਹੇ, ਕਿ ਉਹ ਗਰੀਬ ਘਰ ਦੇ, ਉਹਨਾਂ ਸੁਸਾਇਟੀ ਆ, ਉਹ ਅਮੀਰ ਆ ਬਸ।
ਤੇ ਮੈਡਮ ਡਿਮਾਂਡ ਵਗੈਰਾ ਨਹੀਂ ਤੁਸੀਂ ਪੂਰੀਆਂ ਕੀਤੀਆਂ ਜੋ ਤੁਹਾਨੂੰ ਕੀ ਕੀ ਮੰਗਿਆ ਉਹਨਾਂ ਦਾ?
ਸਾਨੂੰ ਆਪਾਂ ਪਹਿਲਾਂ ਹੀ ਉਹਨਾਂ ਨੂੰ ਕਿਹਾ ਸੀ, ਸਾਡਾ ਫੈਬਰੀ ਦੇ ਵਿੱਚ ਵਿਆਹ ਰੱਖਿਆ ਸੀ, ਆਪਾਂ ਕਿਹਾ ਸੀ ਹਜੇ ਨਹੀਂ ਕਰ ਸਕਦੇ ਅਸੀਂ, ਕਿਉਂਕਿ ਮੇਰਾ ਪਹਿਲਾਂ ਵੀ ਹਿੱਪ ਦਾ ਆਪਰੇਸ਼ਨ ਹੋਇਆ।
ਜੀ।
ਮੈਂ ਹਜੇ ਮੈਨੂੰ 6 ਮਹੀਨੇ ਹੋਏ, ਮੈਂ ਕਿਹਾ ਹਜੇ ਆਪਾਂ ਵਿਆਹ ਨਹੀਂ। ਉਹ ਕਹਿੰਦੇ ਕੋਈ ਗੱਲ ਨਹੀਂ। ਬਾਅਦ ਵਿੱਚ ਉਹਨਾਂ ਨੇ ਅਚਾਨਕ ਸਾਡੇ ਕੋਲ ਧੋਖੇ ਨਾਲ ਵਿਆਹ ਪਹਿਲਾਂ ਤਾਂ ਮੰਗ ਲਿਆ ਕਿ ਸਾਨੂੰ ਜਲਦੀ ਚਾਹੀਦਾ, ਕਿਉਂਕਿ ਸਾਡੀ ਕੁੜੀ ਬਾਹਰ ਰਹਿੰਦੀ, ਉਹ PR ਲੱਗੀ ਹੋਈ ਹੈ ਤੇ ਅਸੀਂ ਉਹਨੇ ਬਾਹਰ ਵਾਪਿਸ ਜਾਣਾ, ਉਹਦਾ ਅੱਗੋਂ ਜੀ ਜ਼ਰੂਰੀ ਆ। ਅਸੀਂ ਕਿਹਾ ਚਲੋ ਠੀਕ ਹੈ, ਜੋ ਵੀ ਸਾਡੀ ਵੀ ਹੈਸੀਅਤ ਆਪਾਂ ਉਸ ਹਿਸਾਬ ਨਾਲ ਕਰ ਸਕਦੇ ਆ। ਅਸੀਂ ਕਿਹਾ ਠੀਕ ਹੈ। ਉਹ ਕਹਿੰਦੇ ਮੁੜ ਕੇ ਉਹਨਾਂ ਦਸੰਬਰ ਦੇ ਵਿੱਚ ਵਿਆਹ ਰੱਖਤਾ। ਕਹਿੰਦੇ ਬਾਅਦ ਵਿੱਚ ਉਹਨਾਂ ਨੇ ਫਿਰ ਇਹ ਗੱਲ ਕਹੀ, ਕਹਿੰਦੇ ਅਸੀਂ ਸਾਡੇ ਅੱਛੇ ਬੰਦੇ ਆ ਜਿਹੜੇ ਬਾਹਰੋਂ ਆਣੇ, ਦੂਰ ਦੂਰ ਤੋਂ ਆਣੇ, ਸਾਨੂੰ ਵਧੀਆ ਵਿਆਹ ਚਾਹੀਦਾ। ਅਸੀਂ ਕਿਹਾ ਅਸੀਂ ਗਰੀਬ ਹੈਗੇ ਆ, ਪਰ ਸਾਡੇ ਕੋਲ ਜਿੰਨੀ ਹੈਸੀਅਤ ਹੈਗੀ ਆਪਾਂ 5-6 ਲੱਖ ਦੇ ਵਿੱਚ ਹੀ ਕਰਨਾ ਆ, ਇਸ ਤੋਂ ਵੱਧ ਨਹੀਂ। 5 ਲੱਖ ਰੁਪਇਆ ਮੇਰੇ ਹਸਬੈਂਡ ਨੇ ਉਹਨਾਂ ਨੂੰ ਦੇ ਦਿੱਤਾ। ਉਹ ਕਹਿੰਦੇ ਸਾਨੂੰ ਪੈਸੇ ਦੇ ਦਿਓ, ਅਸੀਂ ਆਪਣੀ ਮਰਜ਼ੀ ਦਾ ਜੋ ਵੀ ਰਿਸਪੋਂਡ ਕਰਨਾ ਅਸੀਂ ਕਰ ਲਵਾਂਗੇ। ਠੀਕ ਹੈ। ਉਹਨਾਂ ਨੇ 5 ਲੱਖ ਰੁਪਇਆ ਵੀ ਲੈ ਲਿਆ, ਆਪਣੇ ਨਾਂ ਤੇ ਬਿੱਲ ਵੀ ਕਰਾ ਲਏ, ਸਭ ਕੁਝ ਕਰਾ ਲਿਆ। ਬਾਅਦ ਵਿੱਚ ਹੋਰ ਝੂਠ ਬੋਲ ਕੇ, ਤੁਸੀਂ ਦਿੱਤਾ ਕੀ ਆ? ਕਹਿੰਦੇ ਵਿਆਹ ਵੀ ਅਸੀਂ ਸਭ ਆਪ ਕੀਤਾ। ਇੱਥੇ ਤੱਕ ਇਲਜ਼ਾਮ ਲਗਾਉਣ ਲੱਗ ਗਏ ਉਹ।
ਬੱਚਾ ਨਹੀਂ ਮੰਨਦਾ ਸ਼ਰਾਬ ਦਾ ਤਾਂ ਤੁਸੀਂ ਕੀ ਏਦਾਂ ਬੱਚੇ ਛੱਡ ਦੋਗੇ?
ਕੀ ਮੈਡਮ ਜ਼ਬਰਦਸਤੀ ਕਰ ਰਹੇ ਸੀ?
ਬਿਲਕੁਲ, ਬੱਚੇ ਨਾਲ ਜ਼ਬਰਦਸਤੀ ਕਰ ਰਿਹਾ, ਉਹਦਾ ਦਿਓਰ ਵੀ ਜ਼ਬਰਦਸਤੀ ਕਰ ਰਿਹਾ, ਉਹਦੀ ਨਨਾਣ ਜ਼ਬਰਦਸਤੀ ਕਰ ਰਹੀ। ਉਹਨਾਂ ਨੇ ਤਾਂ ਬਹੁਤ ਬਹੁਤ ਬੁਰੇ ਦੇ ਨਾਲ ਜੋ ਜੋ ਕੀਤਾ ਤੁਹਾਨੂੰ ਆਪਾਂ ਬਿਆਨ ਵੀ ਨਹੀਂ ਕਰ ਸਕਦੇ, ਜੋ ਉਹਨਾਂ ਨੇ ਇਹਨਾਂ ਨਾਲ ਹਰਕਤਾਂ ਕੀਤੀਆਂ। ਹਜੇ ਕੁਛ ਏਦਾਂ ਦੀਆਂ ਹਰਕਤਾਂ ਕਿ ਜਿਹੜੀਆਂ ਆਪਾਂ ਸਾਹਮਣੇ ਮੀਡੀਆ ਤੇ ਹਜੇ ਵੀ ਨਹੀਂ ਕਰ ਸਕਦੇ।
ਤੇ ਮੈਮ ਸਾਡੇ ਨਾਲ ਸ਼ਿਵ ਸੈਨਾ ਸਮਾਜਵਾਦੀ ਤੋਂ ਜੁੜੇ ਹੋਏ, ਉਹਨਾਂ ਨਾਲ ਜਿਹੜੇ ਸਮੱਸਿਆਵਾਂ ਦਾ ਹੱਲ ਕਰਦੇ, ਜਿਹੜੇ ਦੱਬੇ ਕੁਚਲੇ ਲੋਕ ਆ, ਉਹਨਾਂ ਦੀ ਹੈਲਪ ਕਰਦੇ ਆ, ਨਾਲ ਖੜੇ ਹੋ ਕੇ। ਮੈਮ, ਕੀ ਕਹਿਣਾ ਚਾਹੁੰਦੇ ਹੋ ਕਿ ਇਸ ਤਰ੍ਹਾਂ ਜਿਹੜਾ ਗਲਤ ਹਰਕਤਾਂ ਹੋਈਆਂ ਇਹਨਾਂ ਦੇ ਨਾਲ? ਇੱਕ ਦੇਰ ਭਰਜਾਈ ਦਾ ਰਿਸ਼ਤਾ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਦਾ ਹੁੰਦਾ ਵਾ, ਤੇ ਉਸ ਦੇ ਵਿੱਚ ਇੱਕ ਐਲੀਗੇਸ਼ਨ ਲੱਗ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਹਰ ਹਰ ਮਹਾਦੇਵ। ਮੈਂ ਪ੍ਰੀਤੀ, ਸ਼ਿਵ ਸੈਨਾ ਸਮਾਜਵਾਦੀ ਤੋਂ। ਸਰ, ਇਹ ਬੱਚੀ ਸਾਡੇ ਕੋਲ ਆਈ ਸੀ ਤੇ ਇਹਨੇ ਆਪਣੇ ਸਾਰਾ ਸਾਨੂੰ ਦੱਸਿਆ ਤੇ ਮੈਂ ਖੁਦ ਕਹਿੰਦੀ ਹਾਂ ਕਿ ਦਿਓਰ ਭਰਜਾਈ, ਭਰਜਾਈਆਂ ਮਾਵਾਂ ਬਰਾਬਰ ਹੁੰਦੀਆਂ ਹਨਾ, ਤੇ ਆਪਾਂ ਮਾਵਾਂ ਦੇ ਉੱਤੇ ਇਦਾਂ ਦੀ ਨਿਗਾਹ ਰੱਖਾਂਗੇ? ਉਤੋਂ ਇਹਨਾਂ ਦੀ ਸੱਸ ਦਾ ਕਹਿਣਾ ਹੈ ਕਿ ਮਜ਼ਾਕ, ਇਦਾਂ ਦੇ ਮਜ਼ਾਕ ਹੁੰਦੇ ਨੇ। ਉਤੋਂ ਇਹਨੂੰ ਕਹਿੰਦੇ ਆ ਕਿ ਗਰੀਬ, ਕੀ ਗਰੀਬ ਘਰ ਦੀਆਂ ਕੁੜੀਆਂ ਵਸਦੀਆਂ ਨਹੀਂ? ਪਹਿਲਾਂ ਹੀ ਤੁਸੀਂ ਆਪਣੀ ਹੈਸੀਅਤ ਦੇਖ ਕੇ ਕਰੋ। ਗਰੀਬ ਘਰ ਦੀਆਂ ਕੁੜੀਆਂ ਘਰੋਂ ਥੋੜ੍ਹਾ ਕੱਢੀਆਂ ਹੁੰਦੀਆਂ, ਉਹਨਾਂ ਦਾ ਵੀ ਤਾਂ ਇੱਕ ਸੁਪਨੇ ਹੁੰਦੇ ਆ ਕਿ ਸਾਡਾ ਵਿਆਹ ਹੋਏਗਾ ਸੀ ਇੱਦਾਂ। ਤੇ ਮੈਨੂੰ ਤਾਂ ਖੁਦ ਸਮਝ ਨਹੀਂ ਆਉਂਦੀ ਲੋਕੀ ਇੱਦਾਂ ਕਿਉਂ ਕਰਦੇ ਪਏ। ਹਰ ਵਾਰੀ ਹੀ ਕੁੜੀਆਂ ਨੂੰ ਦਹੇਜ ਦੀ ਬੇਲੀ ਚੜ੍ਹਦੀ ਪੈਂਦੀ ਹੈ, ਕਿੱਦਾਂ ਉਹਨਾਂ ਨੂੰ ਟਾਰਗੇਟ ਕੀਤਾ ਹੈ। ਬੱਚੇ ਮਾਂ ਪਿਓ ਆਪਣੇ ਕੁੜੀਆਂ ਦਾ ਵਿਆਹ ਕਰਦੇ ਆ, ਇੰਨਾ ਕੁਝ ਸੋਚ ਸਮਝ ਕੇ ਚੰਗਾ ਸੋਚਦੇ ਆ, ਲੇਕਿਨ ਕੁਝ ਵੀ ਨਹੀਂ ਹੁੰਦਾ ਸਰ। ਸੋ ਮੈਂ ਤੇ ਇਹੀ ਮੰਗ ਕਰਦੀ ਹਾਂ ਕਿ ਇਸ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਤੇ ਜੋ ਵੀ ਉਹਨਾਂ ਦੀ ਬਣਦੀ ਸਜ਼ਾ ਕੜੀ ਤੋਂ ਕੜੀ ਉਹਨਾਂ ਨੂੰ ਮਿਲਣੀ ਚਾਹੀਦੀ ਹੈ, ਤੇ ਸਾਡੀ ਸ਼ਿਵ ਸੈਨਾ ਸਮਾਜਵਾਦੀ ਇਸ ਬੱਚੀ ਦੇ ਨਾਲ ਹੈ।
ਸਾਡੇ ਤੋਂ ਰਿਸ਼ਤੇਦਾਰਾਂ ਨੇ ਵੀ ਬੈਠ ਕੇ ਫੋਨ ਕੀਤਾ, ਬੁਲਾਇਆ ਉਹਨਾਂ ਨੂੰ, ਪੁੱਛਿਆ। ਉਹਨਾਂ ਨੇ ਤਾਂ ਇੰਨੇ ਗੰਦੇ ਤਰੀਕੇ ਕੱਢਿਆ ਕਿ ਕੁੜੀ ਦੇ ਕੱਪੜੇ ਤੱਕ ਵਾਪਿਸ ਜਿਹੜੇ ਦੇਣੇ ਸੀ ਉਹਦੇ, ਸਿਰਫ ਉਹਦੇ ਕੱਪੜੇ, ਉਹਦੇ ਕਲੀਰੇ ਤੱਕ ਦੇ ਕੇ ਉਹਨੂੰ ਬਾਹਰ ਕੱਢ ਦਿੱਤਾ ਗੇਟ ਤੋਂ, ਵੀ ਉਹਨਾਂ ਨੂੰ ਕਿਹਾ ਲੈ ਜਾਓ। ਜੇ ਮੈਂ ਉਹਨਾਂ ਨੂੰ ਫੋਨ ਕੀਤਾ, ਮੈਨੂੰ ਥੋੜੇ ਦਿਨ ਦੀ ਕੁੜੀ ਦੀ ਜ਼ਰੂਰਤ ਆ, ਉਹਨਾਂ ਨੇ ਕੁੜੀ ਬਾਹਰ ਕੱਢ ਦਿੱਤੀ। ਬੇਟੇ ਦੇ ਆਉਣ ਤੋਂ ਪਹਿਲਾਂ ਉਹਨੂੰ ਮਾਰ ਕੁੱਟ ਕੇ ਕੁੜੀ ਕੱਢ ਦਿੱਤੀ, ਉਹਨਾਂ ਗਹਿਣੇ ਤੱਕ ਲੈ ਲਏ, ਇਹਦੇ ਤੋਂ ਮੋਬਾਈਲ ਤੱਕ ਛੀਨ ਲਿਆ, ਮੋਬਾਈਲ ਤੱਕ ਖੋ ਕੇ ਇਹਦੇ ਤੋਂ ਕਲੀਰੇ ਤੱਕ ਵਾਪਿਸ ਦੇ ਕੇ ਭੇਜੇ ਉਸ ਬੰਦਿਆਂ ਨੇ।
ਤੇ ਪ੍ਰਧਾਨ ਜੀ ਨਾਲ ਗੱਲਬਾਤ ਕਰਦੇ ਆ ਕਿ ਇਸ ਤਰ੍ਹਾਂ ਦੀਆਂ ਘਟਨਾ ਜਿਹੜੀਆਂ ਕਾਫੀ ਜਿਹੜੀਆਂ ਆਉਣ ਲੱਗ ਪਈਆਂ ਵਾ ਸਮਾਜ ਦੇ ਵਿੱਚ, ਕੁੜੀਆਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ। ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ? ਲਗਾਤਾਰ ਇਸ ਤਰ੍ਹਾਂ ਦੀਆਂ 6 ਮਹੀਨੇ ਹੋਏ ਵਿਆਹ ਨੂੰ, ਇਹ ਚੂੜਾ ਵੀ ਨਹੀਂ ਲੱਥਾ, ਕੀ ਕਹਿਣਾ ਚਾਹੁੰਦੇ ਹੋ?
ਜੈ ਸ਼੍ਰੀ ਰਾਮ, ਹਰ ਮਹਾਦੇਵ। ਮੈਂ ਨਰਿੰਦਰ ਥਾਪਰ, ਸ਼ਿਵ ਸੈਨਾ ਸਮਾਜ ਪੰਜਾਬ ਚੇਅਰਮੈਨ। ਕਿ ਅੱਜ ਇੱਕ ਪਰਿਵਾਰ ਸਾਡੇ ਤੱਕ ਪਹੁੰਚਿਆ ਜੀ ਤੇ ਬੜਾ ਦੁਖੀ ਪਰਿਵਾਰ ਹੈ ਤੇ ਇਹ ਲੜਕੀ ਦਾ ਵਿਆਹ ਕੋਈ ਤਕਰੀਬਨ 6 ਮਹੀਨੇ ਪਹਿਲੇ ਹੋਏ ਸੀ। ਹੱਥ 'ਚ ਚੂੜਾ ਪਾਇਆ ਕਿ ਅਜੇ ਤਾਂ ਉਹ ਚੂੜੇ ਦਾ ਚਾਅ ਨਹੀਂ ਉਤਰਿਆ ਤੇ ਵਿਆਹ ਦਾ ਚਾਅ ਨਹੀਂ ਉਤਰਿਆ ਤੇ ਕੁੜੀ ਨੂੰ ਤੰਗ ਤੇ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਕਿ ਦਰਅਸਲ ਗੱਲ ਹੈ ਕਿ ਜਿਹੜੇ ਲੜਕਾ ਪਰਿਵਾਰ ਹੈ ਉਹ ਥੋੜਾ ਅਮੀਰ ਹੈ ਤੇ ਲੜਕੀ ਪਰਿਵਾਰ ਜਿਹੜਾ ਕਿ ਵਿਚਾਰੇ ਜਿਹੜੇ ਗਰੀਬ ਹੈ, ਜਿਨ੍ਹਾਂ ਨੇ ਆਪਣੀ ਫਿਰ ਵੀ ਆਪਣੀ ਹੈਸੀਅਤ ਤੋਂ ਵੱਧ ਕੇ ਜਿਹੜਾ ਕਿ ਇਸ ਲੜਕੀ ਦਾ ਵਿਆਹ ਕੀਤਾ।
ਜਦ ਕਿ ਜਦੋਂ ਵਿਆਹ ਕੀਤਾ, ਵਿਆਹ ਸਭ ਕੁਝ ਵਧੀਆ ਤਰੀਕੇ ਨਾਲ ਹੋ ਗਿਆ, ਪਰ ਜਦੋਂ ਇਹ ਆਪਣੇ ਸਹੁਰਾ ਪਰਿਵਾਰ ਘਰ ਪਹੁੰਚੀ ਹੈ ਕਿ ਤਕਰੀਬਨ ਮੈਨੂੰ ਲੱਗਦਾ ਕਿ ਇਹਨੇ 2-4 ਦਿਨ ਹੀ ਸੁਖੀ ਦੇ ਦੇਖੇ ਹੋਣੇ ਕਿ ਇਹਨੂੰ ਟੌਰਚਰ ਕਰਨਾ ਸ਼ੁਰੂ ਕਰਤਾ, ਨਨਾਣ ਵੱਲੋਂ ਟੌਰਚਰ ਸ਼ੁਰੂ ਕਰਤਾ ਤਾਂ ਕਿ ਸਾਨੂੰ ਸਾਡੀ ਇਹ ਜਿਹੜੀ ਸਾਡੀ ਡਿਮਾਂਡ ਸੀ ਉਹ ਨਹੀਂ ਪੂਰੀ ਹੋਈ, ਜਾਂ ਕਿ ਅਸੀਂ ਕਰਨਾ ਨਹੀਂ ਚਾਹੁੰਦੇ ਸੀ, ਜਾਂ ਇੱਦਾਂ ਦੇ ਸਮਥਿੰਗ ਦੀਆਂ ਗੱਲਾਂ ਕੋਈ ਨਨਾਣ ਵੱਲੋਂ, ਕੋਈ ਸੱਸ ਵੱਲੋਂ। ਫਿਰ ਜਿਹੜਾ ਕਿ ਆ ਗਿਆ ਪੁਆਇੰਟ ਕਿ ਸ਼ਰਾਬ, ਸਹੁਰਾ ਸ਼ਰਾਬ ਘਰ ਬਹਿ ਕੇ ਪੀਂਦਾ, ਦੇਵਰ ਪੀਂਦਾ, ਨਨਾਣ ਜਿਹੜੀ ਬਾਹਰੋਂ ਆਈ ਖੁਦ ਸ਼ਰਾਬ ਪੀਂਦੀ ਹੈ, ਪੂਰਾ ਪਰਿਵਾਰ ਹੀ ਸ਼ਰਾਬ ਪੀਂਦਾ ਵਾ। ਤੇ ਇਸ ਲੜਕੀ ਨੂੰ ਕਿਹਾ ਜਾਂਦਾ ਹੈ ਕਿ ਤੂੰ ਸਾਡੇ ਨਾਲ ਬਹਿ ਕੇ ਸ਼ਰਾਬ ਪੀ। ਯਾਰ ਦੱਸੋ, ਤੁਹਾਨੂੰ ਤੁਹਾਡੀ ਮੱਤ ਮਾਰੀ ਗਈ ਹੈ? ਤੁਹਾਡੇ ਘਰ ਕੋਈ ਨੂੰਹ ਧੀ ਆਏ, ਤੁਸੀਂ ਉਹਨੂੰ ਕੋਈ ਚੰਗੇ ਤੌਰ ਤਰੀਕੇ ਸਿਖਾਓ ਕਿ ਕਿੱਦਾਂ ਕੁੜੀ ਨੂੰ ਰਹਿਣਾ ਹੁੰਦਾ ਘਰ ਦੇ ਵਿੱਚ, ਕਿੱਦਾਂ ਅੱਗੋਂ ਇਹਨੇ ਹੀ ਚਲਾਉਣਾ ਵਾ। ਤੇ ਇਹ ਦੁਨੀਆ ਰੀਤ ਹੈ, ਜਦੋਂ ਨਵੀਂ ਨੂੰਹ ਆਉਂਦੀ ਹੈ ਫਿਰ ਹੌਲੀ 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 ਜਦੋਂ ਵਸੇਬਾ ਜ਼ਿਆਦਾ ਵੱਡਾ ਹੁੰਦਾ ਤੇ ਉਹੀ ਚਲਾਉਂਦੇ ਆ। ਤੇ ਜਿਹੜੇ ਕਿ ਸੱਸਾਂ ਵਾ ਕਿ ਉਹ ਫਿਰ ਉਹਨਾਂ ਨੇ ਜਿਹੜੀ ਬਾਗਡੋਰ ਹੈ ਉਹ ਨਨਾਣ ਦੇ ਆਪਣੇ ਨੂੰਹ ਦੇ ਹੱਥ ਦਿੱਤੀ ਹੁੰਦੀ ਹੈ। ਸੋ ਜਿਹੜੀ ਹੈ ਕਿ ਉਹ ਜਿਹੜਾ ਪਰਿਵਾਰ ਹੈ ਬੜਾ ਕਰਪਟ ਹੈ ਕਿ ਕਿਹਾ ਜਾਂਦਾ ਸ਼ਰਾਬ, ਸ਼ਰਾਬ ਪੀ। ਸ਼ਰਾਬ ਸਾਡਾ ਪੰਜਾਬ ਹੈ, ਸਾਡਾ ਸੱਭਿਆਚਾਰ ਹੈ, ਸਾਡਾ ਜਿਹੜਾ ਸੂਬਾ ਹੈ, ਇੱਥੇ ਜਿਹੜੀ ਕਿ ਬੜੀ ਜਿਹੜੀ ਕਿ ਲੇਡੀਜ਼ ਦੀ ਇੱਜ਼ਤ ਕੀਤੀ ਜਾਂਦੀ ਹੈ ਕਿ ਲੇਡੀਜ਼ ਨੂੰ ਕੀ ਕਿਹਾ ਜਾਂਦਾ ਕਿ ਹਾਂ ਕਿ ਵਧੀਆ ਕੰਮ ਕਰ ਰਹੇ। ਕੁੜੀ ਤੁਹਾਡੇ ਪੜ੍ਹੀ ਲਿਖੀ ਕੁੜੀ, ਪਰਿਵਾਰ ਤੁਹਾਡੇ ਘਰ ਆਇਆ ਵਾ। ਫਿਰ ਜਿਹੜਾ ਕਿ ਦੇਵਰ ਹੈ, ਜਦੋਂ ਕੋਈ ਆਪਣਾ ਰੁਝਾਵਾਂ ਕੰਮ ਕਰਦੀ ਸੀ ਘਰ ਦੇ ਵਿੱਚ, ਕਦੇ ਰੋਟੀ ਬਣਾਉਣੀ, ਕੋਈ ਕੰਮ ਕਰਨਾ, ਸੌ ਕੰਮ ਕਰਦੇ ਹੁੰਦੇ ਆ। ਕਿਹੜਾ ਦੇਵਰ ਸੀ ਆਂਦਾ ਜਾਂਦਾ, ਕਦੀ ਉਹ ਕਿਤੇ ਟੱਚ ਕਰਦਾ ਸੀ, ਕਦੀ ਕਿਤੇ ਟੱਚ ਕਰਦਾ ਸੀ। ਮੈਂ ਇਸ ਚੀਜ਼ ਦੀ ਕੜੇ ਸ਼ਬਦਾਂ ਦੇ ਨਾਲ ਨਿੰਦਿਆ ਕਰਦਾ ਵਾਂ ਕਿ ਦੇਵਰ ਨੂੰ ਐਂ ਨਹੀਂ ਕਰਨਾ ਚਾਹੀਦਾ ਸੀਗਾ ਕਿ ਆਪਣੇ ਹੀ ਭਰਾ ਦੀ ਵਾਈਫ ਦੇ ਨਾਲ, ਉਹਨਾਂ ਦੇ ਨਾਲ ਬਦਸਲੂਕੀਆਂ ਕਰਨੀਆਂ। ਪਰ ਜਦੋਂ ਇਹ ਚੀਜ਼ ਦਾ ਮਾੜਾ ਮੋਟਾ ਇਹਨੇ ਵਿਰੋਧ ਆਪਣੇ ਹਸਬੰਡ ਦਾ ਕੀਤਾ ਤੇ ਜਾਂ ਸੱਸ ਅੱਗੇ ਕੀਤਾ, ਉਹ ਕਹਿੰਦੇ ਦੇਵਰ ਤੇ ਭਰਜਾਈ ਦਾ ਰਿਸ਼ਤਾ ਇਦਾਂ ਹੀ ਹੈ ਮਜ਼ਾਕ, ਪਰ ਉਹ ਮਜ਼ਾਕ ਨਹੀਂ ਸੀ, ਉਹ ਇੱਕ ਗਲਤ ਤਰੀਕੇ ਨਾਲ ਟੱਚ ਕਰਨਾ ਕਿ ਉਹਨੂੰ ਉਕਸਾਣਾ। ਤੇ ਪਰ ਇਹਦੀ ਕਿਤੇ ਨਾ ਚੱਲੀ। ਜਦੋਂ ਕਿ ਉਹ ਜਿਹੜਾ ਫੁੱਟਵੇਅਰ ਦਾ ਕੰਮ ਕਰਦਾ ਸੀ ਹਸਬੰਡ, ਉਹ ਵਪਾਰ ਵਾਸਤੇ ਆਪਣੇ ਕੰਮ ਵਾਸਤੇ ਬਾਹਰ ਗਿਆ ਤੇ ਇਹ ਦੁਪਹਿਰ ਦੇ ਟਾਈਮ ਆਪਣੇ ਘਰ ਆਪਣੇ ਕਮਰੇ ਦੇ ਵਿੱਚ ਆਰਾਮ ਕਰ ਰਹੀ ਸੀ। ਦੇਵਰ ਨੇ ਦੇਖਿਆ, ਇਕੱਲੀ ਦੇਖ ਕੇ ਤੇ ਇਸ ਨੂੰ ਦਬੋਚਣਾ ਚਾਹਿਆ, ਇਹਦੇ ਨਾਲ ਜਬਰ ਜਨਾਹ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਇਸ ਲੜਕੀ ਨੇ ਆਪਣੀ ਜਿਹੜੀ ਆਬਰੂ ਹੈ, ਆਪਣੀ ਜਿਹੜੀ ਇੱਜ਼ਤ ਹੈ, ਉਹ ਬੜੀ ਮੁਸ਼ਕਲ ਉਸ ਦਰਿੰਦੇ ਤੋਂ ਬਚਾਈ। ਤੇ ਜਦੋਂ ਉਸਦਾ ਵਿਰੋਧ ਕੀਤਾ, ਆਪਣੀ ਸੱਸ ਨੂੰ ਦੱਸਿਆ ਤੇ ਉਹ ਇੱਕਦਮ ਤਾਂ ਉਹ ਚੌਂਕ ਗਏ ਸਾਰੇ ਤੇ ਅਸੀਂ ਇਹਨੂੰ ਇਦਾਂ ਕਰਾਂਗੇ, ਇਦਾਂ ਕਰਾਂਗੇ। ਪਰ ਫਿਰ ਵੀ ਕਹਿੰਦੇ ਰਿਸ਼ਤਾ ਉਹ ਤਾਂ ਮਜ਼ਾਕ ਕੀਤਾ ਗਿਆ, ਪਰ ਇਹ ਮਜ਼ਾਕ ਨਹੀਂ ਸੀ, ਇਹ ਮਜ਼ਾਕ ਨਹੀਂ ਸੀ। ਇਸ ਲੜਕੀ ਦੇ ਨਾਲ ਜਬਰ ਜਨਾਹ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ ਸੀ, ਉਹਦੀ ਆਬਰੂ ਨੂੰ ਲੁੱਟਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਸੀ, ਪਰ ਚਲੋ ਇਸ ਲੜਕੀ ਨੇ ਆਪਣੇ ਆਪ ਨੂੰ ਬਚਾਇਆ। ਤੇ ਜਦੋਂ ਲੜਕੀ ਪਰ ਦੇ ਆਪਣੀ ਮਾਂ ਦੇ ਨਾਲ ਮਿਲੇ ਤੇ ਉਹ ਮਾਂ ਤੇ ਧੀ ਦਾ ਮੇਲ ਨਾ ਮਿਲਿਆ, ਤੇ ਪਰ ਜਦੋਂ ਕੋਈ ਫੋਨ ਤੇ ਵੀ ਗੱਲ ਕਰਦੇ ਸੀ ਤੇ ਉਹ ਸਪੀਕਰ ਔਨ ਕਰਕੇ ਗੱਲ ਕਰਾਉਂਦੇ ਕਿ ਇਹ ਕੋਈ ਇੱਦਾਂ ਦੀ ਗੱਲਾਂ ਨਾ ਦੱਸੇ। ਇਹਨੂੰ ਜਾਣੇ ਤਾਂ ਜਦੋਂ ਹਸਬੰਡ ਨੂੰ ਲੈ ਆਪਣੀ ਸੱਸ ਨੂੰ ਮਿਲਣ ਲੈਣ ਲੈ ਕੇ ਗਿਆ ਤੇ ਉਹ ਜਿੱਦਾਂ ਲੈ ਕੇ ਆਇਆ ਕੋਲ ਹੀ ਬੈਠਾ ਰਿਹਾ, ਕੋਈ ਗੱਲ ਨਹੀਂ ਕਰਨ ਦਿੱਤੀ। ਉਹਨੂੰ ਪਤਾ ਲੱਗਿਆ ਕਿ ਮੇਰੀ ਕੁੜੀ ਤੰਗ ਹੈ।
ਇਤਫਾਕ ਨਾਲ ਫਿਰ ਜਿਹੜੀ ਕਿ ਲੜਕੀ ਦੀ ਮਾਤਾ ਦੀ ਬਾਜੂ ਫ੍ਰੈਕਚਰ ਹੋ ਗਿਆ। ਇਹਨੇ ਕਿਹਾ ਕਿ ਮੈਨੂੰ 3-4 ਦਿਨ ਲਈ ਕਿ ਸਿੰਮੀ ਨੂੰ ਭੇਜ ਦਿਓ, ਪਰ ਉਹਨਾਂ ਨੇ ਪੂਰੀ ਰਿਕਾਰਡਿੰਗ ਹੈ, ਕਹਿੰਦੇ ਕਿ ਜੇ ਲੈ ਕੇ ਜਾਣੀ ਤੇ ਪੱਕੀ ਲੈ ਕੇ ਜਾਓ, ਅਸੀਂ ਨਹੀਂ ਭੇਜਣੀ, ਇਹ ਤਾਂ ਉੱਦਾਂ ਹੀ ਬਿਮਾਰ ਰਹਿੰਦੀ ਹੈ। ਦੱਸੋ ਕਿ ਤੁਸੀਂ ਦੇਖ ਸਕਦੇ ਹੋ ਕੁੜੀ ਬਿਮਾਰ ਰਹਿੰਦੀ ਹੈ, ਇਹਨੂੰ ਕੋਈ ਬਿਮਾਰੀ ਹੈ? ਪਰਫੈਕਟ ਕੁੜੀ ਨੂੰ ਉਹਨਾਂ ਨੇ ਡਿਫਾਲਟ ਕਰ ਦਿੱਤਾ। ਪਰ ਦਵਾਈਆਂ, ਇਹਨੂੰ ਗਲਤ ਦਵਾਈਆਂ ਵੀ ਖਵਾਉਂਦੇ ਰਹੇ। ਕਿਤੇ ਨਾ ਕਿਤੇ ਇਸ ਕੁੜੀ ਦੇ ਨਾਲ ਬਹੁਤ ਜ਼ੁਲਮ ਉਸ ਪਰਿਵਾਰ ਨੇ ਕੀਤਾ। ਤੇ ਅੱਜ ਜਿਹੜੀ ਫਰਿਆਦ ਹੈ, ਅਸੀਂ ਪੁਲਿਸ ਕਮਿਸ਼ਨਰ ਧਨਪ੍ਰੀਤ ਜੀ ਕੋਲ ਤੱਕ ਲੈ ਕੇ ਆਏ ਹਾਂ, ਇਸ ਕੁੜੀ ਨੂੰ ਪੇਸ਼ ਕਰਾਇਆ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਇਸ ਲੜਕੀ ਦੇ ਨਾਲ ਪੂਰਾ ਇਨਸਾਫ ਕੀਤਾ ਜਾਏਗਾ ਤੇ ਸਾਨੂੰ ਪ੍ਰਸ਼ਾਸਨ ਤੇ ਵਿਸ਼ਵਾਸ ਵੀ ਹੈ। ਤੇ ਕਿਤੇ ਨਾ ਕਿਤੇ ਜੇ ਆਨੀ ਕਾਨੀ ਹੁੰਦੀ ਹੈ ਤੇ ਸ਼ਿਵ ਸੈਨਾ ਸਮਾਜਵਾਦੀ ਇਸ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਖੜਾ ਹੈ। ਸਾਨੂੰ ਚਾਹੇ ਇੱਟ ਦੀ ਇੱਟ ਵਜਾਣੀ ਪਵੇ ਤੇ ਅਸੀਂ ਇਹਨੂੰ ਇਨਸਾਫ ਦਵਾ ਕਰਾਂਗੇ।
ਤੇ ਦੋਸਤੋ, ਤੁਸੀਂ ਦੇਖਿਆ ਕਿਸ ਤਰ੍ਹਾਂ ਇੱਕ 6 ਮਹੀਨੇ ਜਿਹੜਾ ਲੜਕੀ ਦੇ ਵਿਆਹ ਨੂੰ ਹੋਏ ਸੀ, ਕਿਸ ਤਰ੍ਹਾਂ ਉਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ। ਤੇ ਅਸੀਂ ਵੀ ਪ੍ਰਸ਼ਾਸਨ ਨੂੰ ਇਹੀ ਮੰਗ ਕਰਦੇ ਹਾਂ ਕਿ ਕਿਸੇ ਦੀ ਵੀ ਗਲਤੀ ਹੈ, ਕੋਈ ਵੀ ਪਰੇਸ਼ਾਨ ਕਰ ਰਿਹਾ, ਉਸ ਨੂੰ ਸਖਤ ਕਾਰਵਾਈ ਜਿਹੜੀ ਕੀਤੀ ਜਾਵੇ। ਤੇ ਦੂਸਰੇ ਪੱਖ ਨੂੰ ਵੀ ਇਹੀ ਕਹਿਣਾ ਚਾਹੁੰਦੇ ਹਾਂ, ਅਗਰ ਉਹ ਵੀ ਆਪਣਾ ਪੱਖ ਰੱਖਣਾ ਚਾਹੁੰਦਾ ਵਾ ਤੇ ਉਹ ਸਾਡੇ ਚੈਨਲ ਨਾਲ ਸੰਪਰਕ ਕਰ ਸਕਦਾ। ਬਹੁਤ ਬਹੁਤ ਤੁਹਾਡਾ ਧੰਨਵਾਦ।